ਦੋਸਤੋ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਦੇ ਬਿਜਲੀ ਘਰ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਰਕਾਰ ਵੱਲੋਂ ਚਿੱਪਾਂ ਵਾਲੇ ਮੀਟਰ ਲਗਾਏ ਜਾਣ ਦੇ ਉੱਤੇ ਰੋਸ ਪ੍ਰਗਟਾਉਂਦੇ ਹੋਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬਿਜਲੀ ਘਰ ਦੇ ਵਿੱਚ ਉਹ ਮੀਟਰ ਨੂੰ ਵਾਪਸ ਕਰਨ ਦੇ ਲਈ ਪਹੁੰਚੇ ਆ ਤੇ ਅਸੀਂ ਗੱਲਬਾਤ ਕਰਾਂਗੇ ਜਿਹੜੇ ਮੀਟਰ ਵਾਪਸ ਕਰਨ ਆਏ ਆ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਪ੍ਰਧਾਨ ਦਲਬੀਰ ਸਿੰਘ ਜੀ ਭੂਰਾ ਜੀ ਨਾਲ। ਹਾਂਜੀ ਭੂਰਾ ਸਾਹਿਬ, ਕੀ ਮਸਲਾ ਹੋਇਆ ਜਿਹੜਾ ਤੁਸੀਂ ਇੱਥੇ ਅੱਜ ਪਹੁੰਚੇ?
ਦੇਖੋ ਜੀ, ਸਾਡੀ ਸ਼ੁਰੂ ਤੋਂ ਹੀ ਸਰਕਾਰ ਨਾਲ ਇਹੀ ਅੜੀ ਚੱਲਣ ਰਹੀ ਆ ਵੀ ਅਸੀਂ ਚਿੱਪ ਵਾਲੇ ਮੀਟਰਾਂ ਦਾ ਬਾਈਕਾਟ ਕੀਤਾ, ਸ਼ੁਰੂ ਤੋਂ ਬਾਈਕਾਟ ਕੀਤਾ ਹੋਇਆ। ਅਸੀਂ ਚਿੱਪ ਵਾਲੇ ਮੀਟਰ ਨਹੀਂ ਲਵਾਉਣੇ। ਸਾਨੂੰ ਪਹਿਲੇ ਹੀ ਮੀਟਰ ਜਿਹੜੇ ਸਾਦੇ ਮੀਟਰ ਲੱਗੇ ਹੋਏ, ਉਹੀ ਸਾਨੂੰ ਚਾਹੀਦੇ ਆ। ਇਹਨਾਂ ਮੀਟਰਾਂ ਦੀ ਬਦੌਲਤ ਹੀ ਅਸੀਂ ਇਹਨਾਂ ਮੀਟਰਾਂ ਨੂੰ ਰੋਕਣ ਵਾਸਤੇ ਅਸੀਂ ਇੱਕ ਆਪਦਾ ਨੌਜਵਾਨ ਸ਼ਹੀਦ ਕਰਵਾ ਲਿਆ ਔਰ ਪੰਜ ਸੱਤ ਕਿਸਾਨ ਹੋਰ ਸ਼ਹੀਦ ਕਰਵਾ ਲਏ ਆ 13 ਤਰੀਕ ਤੋਂ ਲੈ ਕੇ ਅੱਜ ਤੱਕ। ਤੋ ਸਰਕਾਰ ਫੇਰ ਆਪਣੀਆਂ ਚਾਲਾਂ ਤੋਂ ਬਾਜ਼ ਨਹੀਂ ਆ ਰਹੀ। ਅਸੀਂ ਆਹਨੇ ਆ ਵੀ ਇਹ ਸਾਡੇ ਮੱਥੇ ਨਾ ਮੜ੍ਹੋ, ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ। ਅੱਜ ਵੀ ਸਾਡੀ ਦਿੱਲੀ ਦੇ ਵਿੱਚ ਵੀ ਪੂਰੀ ਜਥੇਬੰਦੀ ਵੱਲੋਂ ਵੱਡੀ ਪੰਚਾਇਤ, ਮਹਾਂ ਪੰਚਾਇਤ ਹੋ ਰਹੀ ਆ ਔਰ ਬਾਰਡਰਾਂ ਤੇ ਵੀ ਸਾਡੇ ਧਰਨੇ ਇਸੇ ਦੇ ਖਿਲਾਫ ਲੱਗੇ ਹੋਏ ਆ, ਐਮਐਸਪੀ ਗਰੰਟੀ ਬਾਰੇ ਔਰ ਚਿੱਪ ਵਾਲੇ ਮੀਟਰਾਂ ਬਾਰੇ, ਖਾਸ ਕਰਕੇ ਮੁੱਦਾ ਮੇਨ ਹੈ ਚਿੱਪ ਵਾਲੇ ਮੀਟਰਾਂ ਦਾ। ਔਰ ਇਹ ਨਾ ਤਾਂ ਪ੍ਰਸ਼ਾਸਨ ਹੀ ਇਸ ਗੱਲਾਂ ਤੋਂ ਬਾਜ਼ ਆਉਂਦਾ, ਨਾ ਸਰਕਾਰ ਹੀ ਇਸ ਗੱਲਾਂ ਤੋਂ ਬਾਜ਼ ਆਉਂਦੀ ਹੈ। ਇਹ ਨੂਰ ਵਾਲੇ ਦੇ ਵਿੱਚ ਇਹ ਨੌਜਵਾਨ ਹੈ ਬਲਵੀਰ ਸਿੰਘ, ਇਹਦੇ ਘਰ, ਇਹ ਘਰੇ ਨਹੀਂ ਸੀ, ਇਹਦੇ ਘਰ ਨਾ ਹੋਣ ਦੇ ਬਾਵਜੂਦ ਵੀ ਮਗਰੋਂ ਇਹਦੇ ਚਿੱਪ
ਕਿੰਨੀ ਕੁ ਦੇਰ ਹੋ ਗਈ ਹੈ ਚਿੱਪ ਵਾਲਾ ਮੀਟਰ ਲੱਗੇ ਨੂੰ?
ਇਹ ਘੱਟ ਤੋਂ ਘੱਟ 20-25 ਦਿਨ ਹੋ ਗਏ ਆ।
ਤੇ ਅੱਜ ਕੀ ਤੁਸੀਂ ਵਾਪਸ ਕਰਨ ਆਏ?
ਇਹ ਵਾਪਸ ਕਰਨ ਆਏ ਆ ਵੀ ਇਹ ਸਾਨੂੰ ਨਹੀਂ ਚਾਹੀਦਾ, ਜੇ ਸਾਦਾ ਮੀਟਰ ਲਾਉਣਾ ਤੇ ਉਹ ਲਾਓ, ਉਹਨੂੰ ਅਸੀਂ ਕੋਈ ਇਤਰਾਜ਼ ਨਹੀਂ ਕਰਾਂਗੇ। ਇਹਦਾ ਸਾਨੂੰ ਇਤਰਾਜ਼ ਆ ਵੀ ਅਸੀਂ ਚਿੱਪ ਵਾਲਾ ਮੀਟਰ ਨਹੀਂ ਲੱਗਣ ਦੇਣਾ।
ਸੋ ਸਾਡੇ ਨਾਲ ਐਸਡੀਓ ਸਾਹਿਬ ਮੌਜੂਦ ਆ, ਉਹਨਾਂ ਦੇ ਨਾਲ ਵੀ ਅਸੀਂ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਸਰ ਜੀ।
ਐਸਡੀਓ ਸਾਹਿਬ ਤਾਂ ਛੁੱਟੀ ਤੇ ਨੇ ਜੀ।
ਹਾਂਜੀ।
ਤੇ ਮੈਂ ਤੇ ਸੁਰਿੰਦਰ ਸਿੰਘ ਜੇਈ ਹਾਂ। ਅੱਛਾ। ਤੇ ਤੁਸੀਂ ਜਿਹੜੇ ਮੀਟਰ ਦੇਣਾ ਹੈ ਦੇ ਦਿਓ।
ਇਹ ਜੇਈ ਸਾਹਿਬ ਆ, ਇਹਨਾਂ ਦੇ ਨਾਲ ਅਸੀਂ ਗੱਲਬਾਤ ਇਹ ਕਰਾਂਗੇ ਮੀਟਰ ਦੇ ਸੰਬੰਧ ਵਿੱਚ ਕਿ ਇਹ ਮੀਟਰ ਜਿਹੜਾ ਇਹ ਵਾਪਸ ਲੈ ਰਹੇ ਆ। ਹਾਂਜੀ, ਕੀ ਨਾਂ ਸਰ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਆ। ਹਾਂਜੀ। ਮੈਂ ਮੀਟਰ ਜਿਹੜਾ ਵਾਪਸ ਲੈ ਦੇਣਾ, ਦੇ ਰਹੇ ਹੋ, ਤੁਸੀਂ ਦੇ ਰਹੇ ਹੋ ਜ਼ਬਰਦਸਤੀ, ਮੈਂ ਨਹੀਂ ਲੈ ਰਿਹਾ। ਤੇ ਤੁਸੀਂ ਇੱਥੇ ਫੜਾ ਜਾਓਗੇ ਤੇ ਮੈਂ ਮਹਿਕਮੇ ਨੂੰ ਹਦਾਇਤਾਂ ਨੂੰ ਵਾਪਸ ਕਰ ਦੇਣਾ। ਮੇਰੇ ਕੋਲ ਤਾਂ ਜਿਹੜੇ ਮੀਟਰ ਮੈਨੂੰ ਇਸ਼ੂ ਹੁੰਦੇ ਆ, ਮੈਂ ਤੇ ਉਹੀ ਲੈਣੇ ਜੋ ਸਰਕਾਰ ਨੇ, ਜੋ ਸਾਨੂੰ ਉੱਪਰੋਂ ਹੁਕਮ ਹੈ ਹਦਾਇਤਾਂ ਮਹਿਕਮੇ ਦੀਆਂ, ਅਸੀਂ ਉਹਦੇ ਮੁਤਾਬਕ ਹੀ ਕੰਮ ਕਰਦੇ ਹਾਂ।
ਸੋ ਇਹ ਸਨ ਜੇਈ ਸੁਰਿੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਮੀਟਰ ਜੋ ਆ ਕਿ ਇਹਨਾਂ ਦਾ ਵਾਪਸ ਲੈ ਰਹੇ ਹਾਂ। ਜੋ ਵੀ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ ਤੇ ਅਸੀਂ ਇਹ ਮੀਟਰ ਇਹਨਾਂ ਦਾ ਲੈ ਕੇ ਤੇ ਜੋ ਸਰਕਾਰ ਦੀਆਂ ਹਦਾਇਤਾਂ ਹੋਣਗੀਆਂ ਉਹਨਾਂ ਨੂੰ ਵਾਪਸ ਕਰਾਂਗੇ। ਜੋ ਵੀ ਅੱਗੋਂ ਸਰਕਾਰ ਸਾਨੂੰ ਹੁਕਮ ਕਰੇਗੀ, ਅਸੀਂ ਉਸੇ ਅਦਾਰੇ ਦੇ ਨਾਲ ਚੱਲਾਂਗੇ। ਸਾਡੇ ਨਾਲ ਫਿਰ ਦੁਬਾਰਾ ਜਿਹੜੀ ਗੱਲਬਾਤ ਕਰਨੀ ਚਾਹੁੰਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਵਲਟੋਹਾ ਦੇ ਪ੍ਰਧਾਨ। ਹਾਂਜੀ।
ਅਸੀਂ ਸਰਕਾਰ ਨੂੰ ਫਿਰ ਚੇਤਾਵਨੀ ਦਿੰਦੇ ਹਾਂ ਕਿ ਸਰਕਾਰ ਵਾਰ-ਵਾਰ ਸਾਡੇ ਪਿੰਡਾਂ 'ਚ ਚਿੱਪ ਵਾਲੇ ਮੀਟਰ ਨਾ ਭੇਜੇ। ਅਸੀਂ ਤਾਂ ਸ਼ਾਂਤਮਈ ਆਉਣੇ ਆ, ਸ਼ਾਂਤਮਈ 1 ਮੀਟਰ ਲੱਗਾ ਹੈ, ਅਸੀਂ ਵਾਪਸ ਕਰਨ ਆਏ ਆ। ਔਰ ਦੁਬਾਰਾ ਸਰਕਾਰ ਫਿਰ ਇਹ ਚਾਲਾਂ ਚੱਲੂਗੀ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਫਿਰ ਅਸੀਂ ਲੰਮੀ ਰੇਸ ਲਵਾਵਾਂਗੇ। ਔਰ ਅੱਜ ਸਾਡੀ ਬੇਨਤੀ ਵੀ ਅਸੀਂ 1 ਮੀਟਰ ਲੈ ਕੇ ਆਏ ਆ, ਇਹ ਮੀਟਰ ਵਾਪਸ ਕਰ ਦਿਓ। ਦੂਜਾ ਸਾਦਾ ਮੀਟਰ ਲਾਉਣਾ ਬੇਸ਼ੱਕ ਲਾ ਦਿਓ, ਔਰ ਚਿੱਪ ਵਾਲੇ ਮੀਟਰਾਂ ਦਾ ਸਾਡਾ ਵਿਰੋਧ ਹੈ। ਚਿੱਪ ਵਾਲੇ ਮੀਟਰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਲੱਗਣ ਦਿਆਂਗੇ।
ਮੈਨੂੰ।
ਹਾਂਜੀ, ਇੱਕ ਹਾਂਜੀ ਸਰ, ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ, ਦੱਸੋ।
ਜਦੋਂ ਇਹਨਾਂ ਨੇ ਮੀਟਰ ਜਿਹੜੇ ਪੁੱਟ ਕੇ ਸਾਨੂੰ ਦੇ ਦਿੱਤਾ ਨਾ ਜੀ, ਜੋ ਮਹਿਕਮੇ ਦੀ ਕਾਰਵਾਈ ਬਣਦੀ ਹੈ ਉਹ ਮੈਂ ਕਰਾਂਗਾ।
ਚਲੋ ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਖੇਮਕਰਨ ਤੋਂ ਦੇਖੋ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।